ਦੱਸ ਦਈਏ ਕਿ ਲੁਧਿਆਣਾ ਦੇ ਨੂਰਪੁਰ ਬੇਟ ਇਲਾਕੇ ਦੇ ਵਿੱਚ ਇੱਕ ਟ੍ਰਿਪਲ ਮਰਡਰ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ। ਦੱਸ ਦਈਏ ਕਿ ਇਹ ਕਤਲ ਇੱਕ ਸੇਵਾ ਮੁਕਤ ਏਐਸਆਈ, ਉਸ ਦੀ ਪਤਨੀ ਅਤੇ ਉਸ ਦਾ ਪੁੱਤਰ ਦਾ ਕੀਤਾ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਜਿੱਥੇ ਪੁਲਿਸ ਦੇ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹੁਣ ਉੱਥੇ ਹੀ ਲੁਧਿਆਣਾ ਦੇ ਵਿੱਚ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਵੱਡੇ ਖੁਲਾਸੇ ਕੀਤੇ ਗਏ ਹਨ। ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਖੁਲਾਸੇ ਕੀਤੇ ਗਏ ਹਨ।
ਸਭ ਤੋਂ ਪਹਿਲਾਂ ਇੱਕ ਇੱਥੇ ਕਾਰ ਸਨੈਚ ਹੋਈ ਸੀ ਮਾਡਲ ਟਾਊਨ ਦੇ ਵਿੱਚ, ਲਾਡੋਵਾਲ। ਇੱਕ ਏਐਸਆਈ ਕੁਲਦੀਪ ਏਐਸਆਈ ਕੁਲਦੀਪ ਸਿੰਘ, ਜਿਹੜਾ ਕਿ ਰਿਟਾਇਰਡ ਪੁਲਿਸ ਤੋਂ ਸੀ ਏਐਸਆਈ, ਉਹਨਾਂ ਦਾ ਤੇ ਉਹਨਾਂ ਦੇ ਵਾਈਫ ਦਾ ਤੇ ਉਹਨਾਂ ਦੇ ਬੇਟੇ ਦਾ ਇੱਕ ਬੜਾ ਹੀ ਦਰਦਨਾਕ ਢੰਗ ਦੇ ਨਾਲ ਜਿਹੜਾ ਉਹਦੇ 'ਚ ਸੱਟਾਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਤੇ ਘਰ ਦੀ ਲੁੱਟ ਦੀ ਵਾਰਦਾਤ ਹੋਈ ਸੀ। ਉਹਦੇ ਵਿੱਚੋਂ ਲੁਧਿਆਣਾ ਪੁਲਿਸ ਦੇ ਹਰ ਸੀਨੀਅਰ ਅਫਸਰ ਨੇ ਉਸ ਸੀਨ ਆਫ ਕ੍ਰਾਈਮ ਨੂੰ ਵਿਜ਼ਿਟ ਕੀਤਾ, ਉਹਦੇ 'ਚ ਦਿਨ ਰਾਤ ਮਿਹਨਤ ਕੀਤੀ। ਉਹ ਮਿਹਨਤ ਕਰਦਿਆਂ ਕਰਦਿਆਂ ਦੇ ਵਿੱਚ ਅਸੀਂ ਉਸ ਟ੍ਰੈਲ ਦੇ ਵਿੱਚ ਪਹੁੰਚਦੇ ਪਹੁੰਚਦੇ ਉਹਦੇ 'ਚ ਇੱਕ ਕਲੂ ਸਾਨੂੰ ਮਿਲਿਆ ਕਿ ਉਹਦੇ ਜਿਹੜੀ ਆ ਅੰਬਾਲੇ ਦੀ ਇੱਕ ਟਿਕਟ ਸਾਨੂੰ ਮਿਲ ਗਈ ਸੀ। ਉਹ ਅੰਬਾਲੇ ਰੇਲਵੇ ਸਟੇਸ਼ਨ ਦੇ ਵਿੱਚੋਂ ਡਿਟੇਲ ਉਹਦੀ ਅਸੀਂ ਕਢਾਈ। ਉਦੋਂ ਬਾਅਦ ਕਢਾਉਂਦੇ ਕਢਾਉਂਦੇ ਅਸੀਂ ਉਹਦੇ ਵਿੱਚ ਬਿਹਾਰ ਦੇ ਵਿੱਚ ਨਲੰਦਾ ਡਿਸਟ੍ਰਿਕਟ ਦੇ ਵਿੱਚ ਸਿਰਫ ਉਸ ਗੱਲ ਨੂੰ ਫਾਲੋ ਕਰਦੇ ਕਰਦੇ ਉੱਥੇ ਇੱਕ ਪਿੰਡ ਦੇ ਵਿੱਚ ਆਇਡੈਂਟੀਫਾਈ ਹੋ ਗਏ, ਜਿਹੜੇ ਕਿ ਇਹ ਬੰਦੇ ਅਸੀਂ ਉਹਨੂੰ ਥਾਂ ਥਾਂ 'ਤੇ ਜਿੱਥੇ ਫੁਟੇਜ ਮਿਲਦੀਆਂ ਸੀ, ਜਿੱਥੇ ਉੱਥੋਂ ਅਸੀਂ ਲੈਂਦੇ ਲੈਂਦੇ ਉਹਦੇ ਵਿੱਚ ਉਹਨਾਂ ਨੂੰ ਉੱਥੋਂ ਦੋ ਆਦਮੀਆਂ ਨੂੰ ਉਹਦੇ 'ਚ ਅਸੀਂ ਫੜਿਆ। ਉੱਥੋਂ ਦੀ ਲੋਕਲ ਕਮਿਊਨਿਟੀ ਨੇ, ਲੋਕਲ ਪੁਲਿਸ ਨੇ, ਬਿਹਾਰ ਪੁਲਿਸ ਨੇ ਸਾਡੀ ਸਪੋਰਟ ਕੀਤੀ। ਉਹ ਫੜਨ ਤੋਂ ਬਾਅਦ ਸਾਨੂੰ ਇਸ ਗੱਲ ਦੀ ਗੱਲ ਕਲੀਅਰ ਹੋਈ ਕਿ ਉਹਨਾਂ ਦਾ ਬੈਗ ਹੈ ਜਿਹੜਾ ਉਹ ਅੰਬਾਲੇ ਦੇ ਵਿੱਚ ਚੋਰੀ ਹੋਇਆ। ਫਿਰ ਦੁਬਾਰਾ ਅੰਬਾਲੇ ਦੇ ਵਿੱਚੋਂ ਚੈੱਕ ਕਰਨ ਤੋਂ ਬਾਅਦ ਸੀਸੀਟੀਵੀ ਦੇ ਵਿੱਚੋਂ ਸਾਨੂੰ ਜਿਹੜੀ ਉਹ ਫੁਟੇਜ ਮਿਲੀ, ਉਹਦੇ ਵਿੱਚ ਇੱਕ ਇੱਕ ਇਹੋ ਜਿਹਾ ਹੁਲੀਆ ਮਿਲਿਆ ਜਿਹਦੇ ਵਿੱਚੋਂ ਕਿ ਬੈਗ ਉੱਥੇ ਚੋਰੀ ਕਰਦਾ ਤਾਂ ਨਹੀਂ ਪਾਇਆ ਗਿਆ, ਪਰ ਉਹ ਬੈਗ ਲੈ ਕੇ ਜਾਂਦਾ ਬੰਦਾ ਪਾਇਆ ਗਿਆ। ਉਹ ਜਿਹੜਾ ਬੈਗ ਸੀਗਾ, ਜਦੋਂ ਉਹਦੇ ਵਿੱਚ ਜਿਹੜੀ ਇੱਥੇ ਤਲਵੰਡੀ ਇੱਕ ਵਾਰਦਾਤ ਹੋਈ ਸੀ ਲਾਡੋਵਾਲ, ਤੇ ਉਸ ਗੱਲ ਨਾਲ ਮੈਚ ਜਿਹੜੀ ਗੱਲ ਹੁੰਦੀ ਸੀ। ਇਨ ਮੀਨ ਟਾਈਮ ਕਿਉਂਕਿ ਬਾਕੀ ਥਾਣਿਆਂ ਦੇ ਵਿੱਚ ਅਸੀਂ ਮੈਸੇਜ ਕੀਤਾ ਹੋਇਆ ਸੀ ਵੀ ਇਹ ਪਤਾ ਲੱਗਿਆ ਇਹ ਚੋਰ ਨੇ ਉੱਥੋਂ ਚੋਰੀ ਕੀਤਾ ਜਿਹੜਾ ਜਿਹੜਾ ਬੈਗ ਹੈ, ਤੇ ਉਹ ਜਦੋਂ ਬਾਕੀ ਥਾਣਿਆਂ ਨਾਲ ਕੀਤੇ ਇੱਕ ਮੈਸੇਜ ਮਿਲਿਆ ਕਿ ਫਿਲੌਰ ਪੁਲਿਸ ਨੇ ਇੱਕ ਚੋਰ ਜਿਹੜਾ ਉਹ ਫੜਿਆ ਹੋਇਆ, ਜਿਹਨੇ ਕਿ ਉੱਥੇ ਸ਼ਾਇਦ ਸਨੈਚਿੰਗ ਕੀਤੀ ਹੈ ਕਿਸੇ ਦੀਆਂ ਵਾਲੀਆਂ ਜਾਂ ਚੇਨ ਉਹਨੂੰ ਇੰਜਰ ਕਰਕੇ ਉਹਨੂੰ ਲਿਆ। ਤੇ ਉਹਦੇ ਵਿੱਚ ਸਾਡੀ ਟੀਮ ਦੇ ਆਫਸਰਸ ਵੀ ਉੱਥੇ ਪਹੁੰਚ ਗਏ ਤੇ ਉਹਦੇ ਵਿੱਚ ਉਹਨਾਂ ਨੇ ਉਸ ਆਦਮੀ ਨੂੰ ਗ੍ਰਿਫਤਾਰ ਕੀਤਾ ਸੀ। ਉਦੋਂ ਬਾਅਦ ਕਿਉਂਕਿ ਉਹਨਾਂ ਦਾ ਰਿਮਾਂਡ ਖਤਮ ਹੋਇਆ ਸੀ, ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਇਹ ਟੀਮ ਉੱਥੇ ਜਾਣ ਤੋਂ ਬਾਅਦ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ। ਪ੍ਰੋਡਕਸ਼ਨ ਵਾਰੰਟ ਤੇ ਕਿਉਂਕਿ ਸਾਡੇ ਕੋਲੇ ਕਲੂ ਸੀ, ਸਾਡੇ ਅਫਸਰ ਨਲੰਦਾ ਬਿਹਾਰ ਦੇ ਵਿੱਚ, ਅੰਬਾਲੇ ਸਾਡੀਆਂ ਇੱਕ ਟੀਮ, ਇੱਕ ਨਲੰਦਾ, ਤਿੰਨ ਦਿਨ ਨਲੰਦਾ, ਉੱਥੇ ਇੱਕ ਸੈਂਟਰਲ ਗੌਰਮੈਂਟ ਦੀ ਸਕੀਮ ਦੇ ਵਿੱਚ ਉਹਨੂੰ ਲੈ ਕੇ ਉੱਥੋਂ ਦੇ ਲੋਕਲ ਕਮਿਊਨਿਟੀ ਨੂੰ ਇਨਵੋਲਵ ਕਰਕੇ ਇੱਕ ਉਹ ਪਿੰਡ ਦੇ ਵਿੱਚ ਡਾਟਾ ਇਕੱਠਾ ਕਰਨ ਵਾਂਗੂ ਘਰ ਤੋਂ ਘਰ ਜਾ ਕੇ ਉਹਨਾਂ ਨੇ ਸਰਵੇ ਕਰਕੇ ਜਸਟ ਉਹ ਬੰਦਿਆਂ ਦੀ ਜਿਹੜੀ ਫੁਟੇਜ ਨੂੰ ਵੀ ਜਿਹੜੇ ਬੰਦੇ ਮਿਲਾਉਣ ਕਰਕੇ ਉੱਥੋਂ ਪਤਾ ਲੱਗਿਆ ਵੀ ਇਹ ਬੰਦੇ ਸੀ ਜਿਹੜਾ ਹੋਏ, ਜਿਨ੍ਹਾਂ ਨੂੰ ਪੁੱਛਣ ਤੋਂ ਬਾਅਦ ਪਤਾ ਲੱਗਿਆ ਉਹਦਾ ਬੈਗ ਚੋਰੀ ਹੋਇਆ। ਇਨ ਮੀਨ ਟਾਈਮ ਫਿਰ ਇੱਥੇ ਇਹ ਗੱਲ ਸ਼ੇਅਰ ਫਿਲੌਰ ਪੁਲਿਸ ਨਾਲ ਕੀਤੀ ਗਈ। ਉਹਨਾਂ ਨੇ ਉਹਦੇ 'ਚ ਉਹਨੂੰ ਜਦੋਂ ਕਿ ਉਹ ਪਤਾ ਲੱਗਿਆ ਕਿ ਇੱਕ ਦੀਨਾਨਗਰ ਵੀ ਉਹਨੇ ਜਿਹੜੀ ਉੱਥੇ ਗੁਰਦਾਸਪੁਰ ਡਿਸਟ੍ਰਿਕਟ ਨਾ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਵੀ ਹੈ। ਉਹਨੂੰ ਲਿਆਉਣ ਤੋਂ ਬਾਅਦ ਅਸੀਂ ਮੋਟਰਸਾਈਕਲ ਜਿਹੜਾ ਇਸ ਏਐਸਆਈ ਸਾਹਿਬ ਦਾ ਚੋਰੀ ਹੋਇਆ, ਉਹਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਆ। ਉਹਦੇ ਤੋਂ ਇਲਾਵਾ ਇਸ ਦੇ ਵਿੱਚ ਜਿਹੜਾ ਉਹਦੇ ਗਹਿਣੇ ਜਿਹੜੇ ਏਐਸਆਈ ਸਾਹਿਬ ਦੇ ਘਰੋਂ ਚੋਰੀ ਹੋਏ ਸੀ, ਉਹ ਵੀ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਆ। ਤੇ ਥਰਡ ਜਿਹੜਾ ਉਹਦੇ ਵਿੱਚ ਉਹਨੂੰ ਜਿਹੜੀ ਦਸ ਹਜ਼ਾਰ ਦੇ ਕਰੀਬ ਰੁਪਇਆ ਗਿਆ ਸੀ, ਉਹ ਇਹਨੇ ਆਪਦਾ ਖਰਚ ਲਿਆ। ਇਹਦੇ ਵਿੱਚ ਜਿਹੜੀ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਦੀਨਾਨਗਰ ਏਰੀਏ ਦਾ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਰਹਿਣ ਵਾਲਾ ਬੰਦਾ ਹੈ। ਇਹ ਸਟਰੋਂਗ ਡਰੱਗ ਐਡਿਕਟ ਹੈ। ਇਹਦੇ ਤਿੰਨ ਮਰਡਰ, ਇਹ ਇੱਕ ਅਟੈਂਪਟਡ ਜਿਹੜੀ ਉੱਥੇ ਕੀਤੀ ਫਿਲੌਰ ਤੇ ਇੱਕ ਇਹਨੇ ਪਠਾਨਕੋਟ ਕੀਤੀ, ਇਹ ਗੱਲ ਹੁਣ ਤੱਕ ਸਾਹਮਣੇ ਆਈ ਹੈ। ਅਸੀਂ ਇਹਨੂੰ ਹਜੇ ਸਾਡੇ ਕੋਲੇ ਰਿਮਾਂਡ ਤੇ ਹੈ, ਪੁੱਛਗਿੱਛ ਕਰਾਂਗੇ ਤੇ ਅੱਗੇ ਡਿਟੇਲ ਆਊਗੀ। ਇਹਦੇ ਵਿੱਚ ਜਿੰਨੇ ਵੀ ਹਜੇ ਤੱਕ ਪਿਛਲੇ ਲਾਸਟ ਪੰਜ ਛੇ ਮੰਥਸ ਦੇ ਵਿੱਚ ਜਿੰਨੇ ਵੀ ਹੀਨੀਅਸ ਕ੍ਰਾਈਮ ਕੇਸ ਹੋਏ ਆ, ਉਹ ਕੋਈ ਵੀ ਕੇਸ ਅਨਟ੍ਰੇਸਡ ਨਹੀਂਗਾ ਜਿਹੜਾ ਕਿ ਮੇਜਰ ਹੀਨੀਅਸ ਕ੍ਰਾਈਮ ਕੇਸ ਹੋਵੇ। ਤੇ ਟੀਮ ਲੁਧਿਆਣਾ ਨੇ ਇਹਦੇ 'ਚ ਜੀ ਜਾਨ ਲਾਤਾ ਤੇ ਇਹਦੇ ਵਿੱਚ ਜਿਵੇਂ ਕਹਿੰਦੇ ਆ ਕ੍ਰਾਈਮ ਜੇ ਕਰੋਗੇ, ਅਸੀਂ ਲੁਧਿਆਣੇ ਤੁਸੀਂ ਕ੍ਰਾਈਮ ਕਰੋਗੇ, ਅਸੀਂ ਹੱਥ ਧੋ ਕੇ ਤੁਹਾਡੇ ਮਗਰ ਪੈ ਜਾਵਾਂਗੇ। ਜਦ ਤੱਕ ਕੇਸ ਟਰੇਸ ਨਹੀਂ ਹੋਊਗਾ, ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਇਹ ਇਹ ਜਿਹੜਾ ਹੁਣ ਅਸੀਂ ਇਹਨੂੰ ਜੇਲ੍ਹ ਦੇ ਵਿੱਚੋਂ ਲੈ ਕੇ ਆਏ, ਕਪੂਰਥਲਾ ਜੇਲ੍ਹ ਦੇ ਵਿੱਚ ਲੈ ਕਪੂਰਥਲਾ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ। ਪ੍ਰੋਡਕਸ਼ਨ ਵਾਰੰਟ ਤੋਂ ਬਾਅਦ ਕਿਉਂਕਿ ਸਾਨੂੰ ਇਨਫੋਰਮੇਸ਼ਨ ਉੱਥੇ ਜਿਹੜੇ ਨਲੰਦਾ ਦੇ ਬੰਦੇ ਸੀ, ਉਹ ਮਾਝੀ ਕਮਿਊਨਿਟੀ ਨਾਲ ਸੰਬੰਧਿਤ ਸੀ, ਉਹਨਾਂ ਤੋਂ ਦਿੱਤੀ ਗਈ ਇਨਫੋਰਮੇਸ਼ਨ ਸੀ ਤੇ ਸਾਡੇ ਕੋਲੇ ਆਪਦੀ ਸੀਨ ਆਫ ਕ੍ਰਾਈਮ ਨੂੰ। ਇਹਦੇ ਵਿੱਚ ਹੋਰ ਇੰਪੋਰਟੈਂਟ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ, ਜਦੋਂ ਕ੍ਰਾਈਮ ਹੋ ਗਿਆ, ਆਪਦੇ ਏਰੀਏ ਨੂੰ ਛੱਡ ਕੇ ਤਕਰੀਬਨ ਸਭ ਆਫਸਰਸ ਨੇ ਉਸ ਦਿਨ, ਉਤੋਂ ਅਗਲੇ ਦਿਨ ਤੇ ਉਤੋਂ ਅਗਲੇ ਦਿਨ, ਕਈ ਦਿਨ ਵਾਰ-ਵਾਰ ਉਹ ਸੀਨ ਆਫ ਕ੍ਰਾਈਮ ਦੇ ਵਿੱਚ ਉਸ ਬੈਠਦੇ ਰਹੇ ਆ, ਉੱਥੇ ਉਹਨੂੰ ਇਨਵੈਸਟੀਗੇਟ ਕਰਦੇ ਰਹੇ। ਇੱਕ ਹੋਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ, ਇਹ ਪਰਿਵਾਰ ਦੇ ਨਾਲ ਬੜੀ ਦੁਖਦਾਈ ਘਟਨਾ ਹੋਈ ਸੀ।
ਸਾਡੇ ਤੇ ਉਹਨਾਂ ਨੇ ਵਿਸ਼ਵਾਸ ਰੱਖਿਆ, ਨਹੀਂ ਤਾਂ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਤਾਂ ਛੋਟਾ ਜਿਹਾ ਕ੍ਰਾਈਮ ਦੇ ਕ੍ਰਾਈਮ ਕਿਉਂਕਿ ਬਹੁਤ ਦਰਦਨਾਕ ਸੀ, ਬੁਰੀ ਤਰ੍ਹਾਂ ਸੱਬਲਾਂ ਨਾਲ ਕੁੱਟ ਕੇ ਬੰਦਿਆਂ ਨੂੰ ਮਾਰਿਆ ਗਿਆ ਸੀ ਤੇ ਉਹ ਆਦਮੀ ਭੜਕ ਜਾਂਦੇ ਆ, ਸਮਾਜ ਦੇ ਵਿੱਚ ਉਸ ਗੱਲ ਦਾ ਗੁੱਸਾ ਵੀ ਹੁੰਦਾ, ਰੋਸ ਵੀ ਹੁੰਦਾ। ਇਸ ਪਰਿਵਾਰ ਨੇ ਕੰਪਲੀਟ ਸਾਡੇ ਤੇ ਵਿਸ਼ਵਾਸ ਰੱਖਿਆ ਤੇ ਸਾਡੇ ਅਸੀਂ ਉਸ ਗੱਲ ਦੇ ਸਾਡੇ ਤੇ ਇੱਕ ਮਰਡਰ ਦਾ ਬੋਝ ਸੀ, ਇੱਕ ਉਸ ਸ਼ਰੀਫ ਪਰਿਵਾਰ ਦਾ ਤੇ ਉਸ ਮੁਹੱਲੇ ਦੇ ਸ਼ਰੀਫ, ਉਸ ਪਿੰਡ ਦੇ ਸ਼ਰੀਫ ਲੋਕਾਂ ਦਾ ਸਾਡੇ ਤੇ ਜ਼ਿਆਦਾ ਪ੍ਰੈਸ਼ਰ ਸੀ। ਨਹੀਂ ਤਾਂ ਸ਼ਰਾਰਤੀ ਬੰਦੇ ਕਈ ਵਾਰੀ ਪੁਲਿਸ ਦਾ ਧਿਆਨ ਭੜਕਾਉਣ ਲਈ, ਗੱਲ ਨੂੰ ਵਧਾਉਣ ਲਈ ਉਹਦੇ ਚੋਂ ਕਰ ਦਿੰਦੇ ਆ। ਸਾਡੇ ਤੇ ਅਸੀਂ ਜਦੋਂ ਅਫਸਰ ਨੇ ਸਾਰਿਆਂ ਗੱਲ ਕੀਤੀ, ਫਸਟ ਅਸੀਂ ਇਹਨੂੰ ਕਤਲ ਨੂੰ ਇਹਨੂੰ ਇੰਪੋਰਟੈਂਟ ਲਿਆ, ਦੂਜਾ ਇੰਪੋਰਟੈਂਟ ਇਹ ਲਿਆ ਵੀ ਉਸ ਸ਼ਰੀਫ ਪਰਿਵਾਰ ਦਾ ਜਿਹੜਾ ਕਤਲ ਹੋਇਆ ਤੇ ਅਸੀਂ ਜੀ ਜਾਨ ਲਾਉਣਾ, ਤੇ ਸਾਨੂੰ ਇਸ ਗੱਲ ਦੇ ਵਿੱਚ ਕਾਮਯਾਬੀ ਵੀ ਹੋਈ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਇਹਦੇ ਵਿੱਚ ਕੇਸ ਨੂੰ ਮੇਜਰ ਟਰੇਸ ਕਰ ਲਿਆ।
ਸਰ, ਜਿਹੜਾ ਪਿਸਟਲ ਬਰਾਮਦ ਹੋਇਆ ਜਿਹੜਾ ਵੀ ਉਹ
ਇਹ ਜਿਹੜਾ ਪਿਸਟਲ ਸੈਕੰਡ ਜਿਹੜੀ ਅਟੈਂਪਟ ਕੀਤੀ ਸੀ, ਜਿਹਦੇ ਵਿੱਚ ਉੱਥੇ ਜਿਹੜਾ ਉਹਦਾ ਗਿਰ ਗਿਆ ਸੀ, ਉਹਦੇ ਵਿੱਚ ਉਸ ਪਿਸਟਲ ਨੂੰ ਅਸੀਂ, ਕਿਉਂਕਿ ਇਹਦੇ ਵਿੱਚ ਇਸ ਕੇਸ ਦੇ ਵਿੱਚ ਏਐਸਆਈ ਜਿਹੜੇ ਸੀਗੇ ਉਹਨਾਂ ਦਾ ਸੀਗਾ, ਉਹ ਅਸੀਂ ਇਸ ਕੇਸ ਦੇ ਵਿੱਚ ਰਿਕਵਰ ਕਰਾਂਗੇ। ਸੈਕੰਡ ਕੇਸ ਦੀ ਹਜੇ ਡਿਟੇਲਸ ਅਸੀਂ ਵਰਕਆਊਟ ਕਰ ਰਹੇ ਹਾਂ। ਉਹਦੇ ਵਿੱਚ ਉੱਥੇ ਕੁੱਤਾ ਮਾਰਿਆ ਗਿਆ ਸੀ ਤੇ ਜਿਹੜੀ ਉਹ ਘਰਦਿਆਂ ਵੱਲੋਂ ਦੱਸਿਆ ਸੀ ਵੀ ਇਹਨੂੰ ਲੁੱਟਣ ਲਈ ਆਇਆ ਸੀ, ਤੇ ਉਹ ਸਾਰੀ ਅਸੀਂ ਅਜੇ ਤਫਤੀਸ਼ ਦਾ ਮੈਟਰ ਆ ਉਹਦੇ ਵਿੱਚ, ਕਿਉਂਕਿ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਨਾਲ ਘਟਨਾ ਵਾਪਰੀ ਹੈ ਉਹਨਾਂ ਦਾ ਵੀ ਅਸੀਂ ਸਹਿਯੋਗ ਲਵਾਂਗੇ, ਸਪੋਰਟ ਲਵਾਂਗੇ ਤੇ ਉਹਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਹਨੂੰ ਵੀ ਇਨਵੈਸਟੀਗੇਟ ਕਰਾਂਗੇ।
ਸਰ, ਜਿਹੜੀ ਨਲੰਦਾ ਟੀਮ ਗਈ ਸੀ, ਉਹਨੂੰ ਐਪਰੀਸ਼ੀਏਟ ਕਰਨਾ ਬਣਦਾ, ਕਿਉਂਕਿ ਉਹਨਾਂ ਨੇ ਬਿਨਾਂ ਉਹਦੇ ਤੋਂ।
ਨਹੀਂ, ਤੁਸੀਂ ਐਪਰੀਸ਼ੀਏਟ ਤਾਂ ਹੰਡਰਡ ਪਰਸੈਂਟ ਬਣਦਾ। ਮੈਂ ਈਵਨ ਉਹਦੇ 'ਚ ਤੁਹਾਨੂੰ ਇੱਕ ਹੋਰ ਗੱਲ ਸਾਂਝੀ ਕਰਨਾ, ਉੱਥੋਂ ਦੇ ਐਸਐਚਓ, ਉੱਥੋਂ ਦੇ ਅਫਸਰ ਨੇ ਮੈਂ ਇੱਥੋਂ ਅੱਜ ਕਲਾਸ ਟੂ ਸਰਟੀਫਿਕੇਟ ਲਿਖ ਕੇ ਸਾਨੂੰ ਟੀਮ ਨੂੰ ਸਪੋਰਟ ਕਰਨ ਲਈ ਉੱਥੋਂ ਦੇ ਐਸਐਸਪੀ ਨੂੰ ਭੇਜ ਰਹੇ ਕਿ ਇੱਥੋਂ ਦੇ ਮੇਰੇ ਵੱਲੋਂ ਕਲਾਸ ਟੂ ਦਾ ਮੈਨੂੰ ਅਧਿਕਾਰ ਹੈ, ਤੇ ਉਹਨਾਂ ਨੂੰ ਸਿਰਫ ਇਸ ਗੱਲ ਲਈ ਐਪਰੀਸ਼ੀਏਟ ਕਰਦਾ ਕਿ ਕ੍ਰਾਈਮ ਜਦੋਂ ਹੁੰਦਾ ਅਸੀਂ ਐਜ਼ ਏ ਕ੍ਰਿਮੀਨਲ ਸਾਰੇ ਪਾਸੋਂ, ਜਦੋਂ ਜੁਰਮ ਕਰਨ ਵਾਲਾ ਇੱਕ ਪਾਸੇ ਹੈ ਤੇ ਉਹਨੂੰ ਫੜਨ ਵਾਲੀਆਂ ਏਜੰਸੀਆਂ ਇੱਕ ਪਾਸੇ ਹੈ, ਕ੍ਰਾਈਮ ਹੁੰਦਾ ਤਾਂ ਅਸੀਂ ਇੱਕ ਰਲ ਮਿਲ ਕੇ ਕੰਮ ਕਰਦੇ ਹਾਂ। ਤੇ ਸਾਡੀ ਟੀਮ ਦੇ ਵਿੱਚ ਅਫਸਰ ਨੇ ਕੋਆਰਡੀਨੇਟ ਕੀਤਾ, ਵਾਰ-ਵਾਰ ਉੱਥੋਂ ਦੇ ਅਫਸਰ ਨਾਲ ਗੱਲ ਕੀਤੀ ਤੇ ਉਹਨਾਂ ਲਈ ਅਸੀਂ ਥੈਂਕਫੁਲ ਵੀ ਹਾਂ ਕਿ ਉਹਨਾਂ ਨੇ ਸਾਨੂੰ ਸਪੋਰਟ ਕੀਤੀ, ਕਿਉਂਕਿ ਇੱਕ ਡਿਫਰੈਂਟ ਸਟੇਟ ਦੇ ਵਿੱਚ ਜਾ ਕੇ, ਡਿਫਰੈਂਟ ਕਲਚਰ ਦੇ ਵਿੱਚ ਜਾ ਕੇ ਉਹ ਕੇਸ ਨੂੰ ਟਰੇਸ ਕਰਨਾ, ਜਿੱਥੇ ਕਿ ਉਹ ਦੱਸਦੇ ਸੀ ਵੀ ਕਈ ਵਾਰੀ ਰੌਲਾ ਪੈ ਜੇ, ਸ਼ੱਕ ਪੈ ਜੇ, ਤੁਹਾਡੇ ਤੇ ਅਟੈਕ ਨਾ ਕਰ ਦੇਣ ਕਿ ਉਹ ਬੰਦੇ ਆਏ ਵੇ ਆ। ਉਸ ਟੀਮ ਦੇ ਵਿੱਚ ਸਾਡੇ ਸਾਰੇ ਬੰਦਿਆਂ ਨੇ ਉੱਥੇ ਵਰਕਆਊਟ ਕੀਤਾ ਤੇ ਅਸੀਂ ਕੇਸ ਨੂੰ ਟਰੇਸ ਕਰਨ 'ਚ ਕਾਮਯਾਬ।
ਸਰ, ਇਹਦੀ ਪਛਾਣ ਕਿ- ਕਿੱਦਾਂ ਹੋਈ? ਸੀਸੀ ਕੈਮਰੇ ਦੀ ਫੁਟੇਜ ਵੀ ਬਹੁਤ ਘੱਟ ਮਿਲੀ ਸੀ, ਲੇਕਿਨ ਇਹਦੀ ਪਛਾਣ ਕਿਵੇਂ ਹੋਈ ਸੀ?
ਇਹਦੇ ਇਹਦੇ ਵਿੱਚ ਹਜੇ ਜਦੋਂ ਫਾਈਨਲ ਅਸੀਂ ਤੁਹਾਨੂੰ ਉਹ ਕਰ ਦਾਂਗੇ, ਹਜੇ ਉਹਦੇ ਵਿੱਚ ਕੁਛ ਕੁ ਅਸੀਂ ਹੋਰ ਕਲੂਜ਼ ਦੀਆਂ ਇਹਦੇ ਹੁਣ ਤੱਕ ਦੱਸੀਆਂ ਇਹਨੇ ਤਿੰਨ ਵਾਰ ਦਿੱਤਾ, ਜਿਹੜੀਆਂ ਇੱਥੋਂ ਵਾਲੀ ਫਿਲੌਰ ਤੇ ਜਿਹੜੀ ਇੱਕ ਉੱਥੇ ਹੋਈ। ਹਜੇ ਅਸੀਂ ਇਹ ਵੀ ਕਰਨਾ ਹੈ ਵੀ ਇਹ ਸੀਰੀਅਲ ਕਿਲਰ ਵਾਂਗੂ ਤਾਂ ਹੋ ਹੀ ਗਿਆ, ਤਿੰਨ ਇੱਥੇ ਮਾਰਤੇ, ਇੱਕ ਉੱਥੇ ਮਾਰਤਾ। ਹਜੇ ਇਹਦੇ ਵਿੱਚ ਮੈਂ ਕੱਚੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਅਸੀਂ ਉਹਦੇ ਤੇ ਵਰਕਆਊਟ ਕਰਾਂਗੇ। ਜਿਵੇਂ ਇਸ ਕੇਸ ਨੂੰ ਟਰੇਸ ਕੀਤਾ, ਜੇ ਇਹਦੇ ਵਿੱਚ ਹੋਇਆ ਐਨ ਬਿਲਕੁਲ ਪੁਣਛਾਣ ਕਰਕੇ ਬੜੀ ਕਲੀਅਰ ਪਿਕਚਰ ਤੁਹਾਡੇ ਸਾਹਮਣੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।